ਵਧੀਆ ਜੀ।
ਮਾਤਾ ਖੁਸ਼ ਆ?
ਬਹੁਤ ਖੁਸ਼ ਹੈ ਬਹੁਤ ਖੁਸ਼ ਹੈ ਪੁੱਤ ਬਹੁਤ ਵਧੀਆ ਬਹੁਤ ਵਧੀਆ ਪੁੱਤ ਮੱਝ।
ਇੱਧਰ ਨੂੰ ਮੂੰਹ ਕਰੀ ਮੜਾ ਜਾ ਪਿੰਡ ਕਿਹੜਾ ਵਾ?
ਸਾਡੇ ਪਿੰਡ ਸਿੰਘਪੁਰ ਮੰਨਣ ਪੁੱਤ।
ਜ਼ਿਲ੍ਹਾ ਮੋਗਾ।
ਹਾਂ ਜ਼ਿਲ੍ਹਾ ਮੋਗਾ ਪੁੱਤ।
ਹਾਂਜੀ।
ਮੋਗੇ ਤੋਂ ਆਏ ਆ ਤਾਂ ਵੇਖੋ ਚਵਾਈ ਦੋਵਾਂ ਬੰਨੇ ਬਹਿ ਕਰਦੇ ਆ। ਵੇਖ ਲੋ ਖੁਸ਼ ਜੇ ਨਾ ਪੂਰੇ?
ਹਾਂਜੀ ਪੂਰੇ ਖੁਸ਼ ਹਾਂ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਜਣਿਆਂ ਨੂੰ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟਾ ਸਤਿ ਸ੍ਰੀ ਅਕਾਲ ਬੇਟਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਮਾਤਾ ਜੀ ਆਏ ਆ?
ਅਸੀਂ ਪੁੱਤ ਸ ਮੋਗੇ ਜ਼ਿਲ੍ਹੇ ਚੋਂ ਆਏ ਆ ਤੇ ਸਿੰਘਪੁਰ ਮੰਨਣ।
ਅੱਛਾ ਜੀ। ਠੀਕ ਆ।
ਹਾਂ ਜੀ ਉੱਥੋਂ ਆਏ ਪੁੱਤ।
ਤੇ ਮੱਝ ਆ ਗਈ ਤੁਹਾਨੂੰ ਪਸੰਦ?
ਹਾਂਜੀ ਹਾਂ।
ਬਹੁਤ ਵਧੀਆ ਮੱਝ ਹੈ ਜੀ।
ਠੀਕ ਆ।
ਪਹਿਲਾਂ ਵੀ ਅਸੀਂ ਚੋਕੇ ਵੇਖੀ ਆਉਂਦਿਆਂ ਨੇ ਵੀ ਵਧੀਆ ਖੜ ਗਈ ਆ ਹੁਣ ਵੀ ਚੋਕੇ ਵੇਖੀ ਬਹੁਤ ਵਧੀਆ ਮੱਝ ਆ।
ਹਾਂ। ਅੱਛਾ ਦੋ ਤਿੰਨ ਵਾਰਾਂ ਤੁਸੀਂ
ਦੋ
ਹਾਂ
ਵੇਖ ਲਏ ਟਰਾਈ ਕਰਕੇ।
ਜਦੋਂ ਆਏ ਨਾ ਉਦੋਂ ਕਹਿੰਦੇ ਬੱਚਾ ਲਾ ਕੇ ਦਿਖਾਓ ਉਦੋਂ ਬੱਚਾ ਲਾ ਕੇ ਪਹਿਲਾਂ ਥਣ ਚੈੱਕ ਕੀਤੇ ਆ। ਤੇ ਦੋਵਾਂ ਤਿੰਨਾਂ ਘੰਟਿਆਂ ਬਾਅਦ ਫਿਰ ਦੋਵਾਂ ਬੰਨੇ ਬਹਿ ਕੇ ਮਾਤਾ ਨੇ ਤੇ ਵੀਰ ਨੇ ਚਵਾਈ
ਠੀਕ ਆ।
ਫਿਰ ਅਸੀਂ ਦੋਹਾਂ ਨੇ ਚੋਈ
ਕੀਤੀ ਆ।
ਠੀਕ ਆ।
ਆ ਵੀ ਖੜੀ ਰਹੀ ਵਧੀਆ ਹਿੱਲੀ ਨਹੀਂ ਸਾਨੂੰ।
ਇਹ ਇਹ ਮੇਰੇ ਨਾਲ ਫੋਨ ਤੇ ਇਹ ਗੱਲ ਕਰਦੇ ਮੈਂ ਇਹਨਾਂ ਨੂੰ ਕਿਹਾ ਸੀ ਸਾਈ ਪਾ ਦਿਓ ਵੀ ਮੈਂ ਸ਼ਾਮਾਂ ਨੂੰ ਚਵਾ ਦੂੰਗਾ।
ਹਾਂਜੀ।
ਤੇ ਇਹਨਾਂ ਕੋਲ ਮੈਂ ਸਾਈ ਨਹੀਂ ਸੀ ਪਵਾਈ।
ਠੀਕ ਆ।
ਤੇ ਇੱਕ ਵੀਰ ਮੇਰਾ ਨਾਰਾਜ਼ ਹੋ ਗਿਆ ਵਾ ਤੇ ਉਹਦੇ ਮਤਲਬ ਬੇਨਤੀ ਕਰਦਾ ਮੈਂ ਹੱਥ ਜੋੜ ਕੇ ਵੀ।
ਜੀ।
ਗੱਲ ਇਹ ਵੀ ਉਧਰੋਂ ਇਹ ਤੁਰ ਪਏ, ਇਹਨਾਂ ਨੇ ਮੇਰਾ ਫੋਨ ਨਾ ਚੁੱਕਿਆ, ਇਹ ਕਿਤੇ ਚਾਹ ਪੀਣ ਲੱਗੇ ਜਾਂ ਕੁਝ ਵੀ।
ਹਾਂਜੀ। ਜੀ।
ਫੋਨ ਗੱਡੀ 'ਚ ਪਿਆ ਰਹਿ ਗਿਆ, ਵੀਰ ਇਹ ਲੋਪੋਗੇ ਜਗਾਵੇਂ ਦਾ।
ਅੱਛਾ।
ਉਹਦੀ ਪਿੰਡ ਸਾਡੇ ਰਿਸ਼ਤੇਦਾਰੀ ਵੀ ਆ।
ਅੱਛਾ।
ਉਹ ਆਂਦਾ ਵੀ ਤੈਨੂੰ 2-3000 ਰੁਪਈਆ ਮੱਝ ਮਹਿੰਗੀ ਵੇਚਤੀ ਤਾਂ ਕਰਕੇ ਮੇਰਾ ਮੱਲਾ ਵੀ ਐਦਾਂ ਕੀਤੀ ਆ।
ਠੀਕ ਹੈ। ਨਹੀਂ ਆਪਾਂ ਦੋ ਤਿੰਨ ਤਿੰਨ ਹਜ਼ਾਰ ਰੁਪਈਆ ਸਸਤੀ ਦਿੱਤੀ ਆ।
ਉਹ ਉਹਦੇ ਨੂੰ ਸਸਤੀ ਦਿੱਤੀ ਆ। ਉਹ ਵੀਰ ਨੂੰ ਮੰਨ ਲਓ ਸਸਤੀ ਦਿੱਤੀ ਆ,
ਜਿੰਨੇ ਉਹ ਦਿੰਦਾ।
ਹਾਂ ਸਤਿ ਸ੍ਰੀ ਅਕਾਲ ਸਹੀ ਗੱਲ।
ਇਹ ਕਰਕੇ
ਸਾਡਾ ਬਹੁਤ ਮਾਨ ਤਾਨ ਕੀਤਾ ਬਹੁਤ ਮਾਨ ਤਾਨ ਕੀਤਾ
ਇਹ ਮਾਤਾ ਇਹ ਮਾਤਾ ਦਾ ਮਾਣ ਕੀਤਾ ਵਾ ਮਾਤਾ ਮੋਗੇ ਤੋਂ ਆਏ ਆ ਮੋਗੇ ਵਾਲਿਆਂ ਨਾਲ ਬਹੁਤ ਪਿਆਰ ਆ।
ਮੋਗੇ ਵਾਲਿਆਂ ਨਾਲ ਅੱਗੇ ਵੀ ਸਾਡਾ ਪਿਆਰ ਆ ਤੇ ਬੇਨਤੀ ਹੈ ਵੀ ਚਲੋ ਵਪਾਰੀ ਭਰਾਵਾਂ ਨੂੰ ਪਿਆਰ ਕਰਦੇ ਆ। ਕਈ ਵਾਰ ਯਕੀਨ ਕਰਦੇ ਵੀਰ,
ਹਾਂਜੀ ਹਾਂਜੀ
ਹਾਂ ਨਹੀਂ ਨਹੀਂ ਬਹੁਤ
ਜੇ
ਹਾਂਜੀ ਹਾਂਜੀ ਹਾਂਜੀ।
ਮਾਨ ਤਾਨ ਕੀਤਾ ਪਤਾ ਨਹੀਂ ਹਾਂ ਨਹੀਂ ਨਹੀਂ
ਕੋਈ ਗਲਤ ਮਲਤ ਡੰਗਰ ਹੁੰਦਾ ਤਾਂ ਦੱਸ ਦਿਆ ਕਰੋ।
ਦੱਸ ਦਿਆ ਕਰੋ।
ਹਾਂ,
ਵਧੀਆ ਪਤਾ।
ਠੀਕ ਆ।
ਕਿਉਂਕਿ ਬੇ- ਇਹ ਆ ਜ਼ਬਾਨ ਹੀ ਆ ਇੱਕ, ਇਹ ਬਹੁਤ ਕੁਝ ਕਰਵਾ ਜਾਂਦੀ ਆ।
ਹਾਂਜੀ ਹਾਂਜੀ।
ਕਰਵਾ ਜਾਂਦੇ ਪੁੱਤ ਕਰਵਾ
ਜੀ।
ਤੇ ਬੇਨਤੀ ਇਹੋ ਹੀ ਆ ਵੀ ਸਾਫ ਸੁਥਰਾ ਮੰਨ ਲਓ ਵੀ ਇਹ ਆ ਵੀ ਕੋਈ ਵੀ ਵੀਰ ਆ ਨਾ, ਹੁਣ ਯਕੀਨ ਕਰਕੇ ਆਉਨੇ ਆ ਜਾਂ ਕੁਝ ਵੀ
ਕੰਮ ਕਰੋ ਤੁਸੀਂ। ਹਾਂਜੀ ਹਾਂਜੀ।
ਹਾਂ ਯਕੀਨ
ਆ।
ਹਾਂਜੀ ਹਾਂਜੀ
ਪੁੱਤ ਯਕੀਨ
ਹਾਂਜੀ।
ਤੇ ਇੱਕ ਗੱਲ ਹੋਰ, ਸ਼ੌਂਕ ਦਾ ਇਹ ਆ ਵੀ ਸਪੈਸ਼ਲ ਗੱਡੀ ਕਰਕੇ ਲਿਆਏ ਆ ਵੀਰ ਹੋਣੀ।
ਜੀ
ਹਾਂ ਗੱਡੀ ਕਰਾ
ਤੇ ਮੈਂ ਆਹ ਕਿਰਾਇਆ ਵੱਖਰਾ ਗੱਡੀ ਦਾ ਦੇਣਾ,
ਗੱਡੀ ਦਾ ਕਿਰਾਇਆ ਵੱਖਰਾ ਦੇਣਾ ਹੁਣ।
ਹਾਂਜੀ ਹਾਂਜੀ ਹਾਂਜੀ।
ਛੋਟੇ ਹਾਥੀ ਦਾ ਵੱਖਰਾ।
ਹਾਂਜੀ ਹਾਂਜੀ।
ਇਹ ਆ ਵੀ ਉਹਦੇ 'ਚ ਇਹ ਵੇਖੋ ਵੀ ਅਹ, ਮੈਂ ਵੀਰ ਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਵੀ ਤੂੰ ਮੱਝ ਮਹਿੰਗੀ ਕਰ ਲੈਣੀ ਵੀਰ, ਤੇ ਵੀਰਾਂ ਨਾਲ ਕੋਈ ਗੱਲ ਨਹੀਂ।
ਹਾਂਜੀ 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 ਹਾਂ ਕੋਈ ਗੱਲ ਨਹੀਂ ਹਾਂਜੀ ਹਾਂਜੀ।
ਠੀਕ ਹੈ।
ਬੇਨਤੀ ਇਹੋ ਹੀ ਆ ਤੇ
ਤੇ ਫੜਾਓ ਰਸਾ। ਮਾਤਾ ਜੀ ਨੂੰ ਫੜਾਓ ਰਸਾ। ਆ ਵੇਖੋ ਵਾਹਿਗੁਰੂ ਲੈਣਾ ਦੇਣਾ ਦਵੇ ਮਾਤਾ ਨੂੰ। ਹੁਣ ਹਨੇਰਾ ਹੋ ਗਿਆ ਕਾਫੀ।
ਹਾਂਜੀ ਹਾਂਜੀ।
ਆ ਵੇਖੋ ਜੀ। ਮਾਤਾ ਪੂਰੀ ਖੁਸ਼ ਆ।
ਹਾਂਜੀ ਹਾਂਜੀ।
ਉਹ ਪੁੱਤ ਤੁਸੀਂ ਵੀ ਆਉਣੇ
ਇਹ ਆ ਵੀ ਇੱਜ਼ਤ ਪੱਤ ਮਹਾਰਾਜ ਬਚਾਈ ਰੱਖੇ।
ਹਾਂਜੀ।
ਖੁਸ਼ ਤਾਂ ਹੋਣੇ ਆ ਪੁੱਤਾਂ ਨੂੰ ਮਿਲਦੀ ਇਹ ਬਹੁਤ ਵੱਡਾ ਕੰਮ ਹੁੰਦਾ ਪੁੱਤ।
ਜੀ। ਲੈਣਾ ਦੇਣਾ ਦਵੇ ਕਿਤੇ ਇਹ ਆ ਵੀ ਸੁੱਖ ਸ਼ਾਂਤੀ ਰੱਖੇ ਬਾਬਾ ਹਨਾ।
ਹਾਂਜੀ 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 ਹਾਂਜੀ।
ਇਹ ਵੀ ਬੜੀ ਵੱਡੀ ਗੱਲ ਹੁੰਦੀ ਹੈ ਨਾ ਵੀ ਕਈ ਵਾਰੀ ਮਾਤਾ ਨੂੰ ਇਹ ਵੀ ਇੱਕ ਗੱਲ ਹੋਰ ਹੈ ਵੀ ਮਿਲਣਾ ਵਾ, ਵੀ ਆਨਲਾਈਨ ਵੀ ਮੰਗਾ ਸਕਦੇ ਸੀ, ਜ਼ਰੂਰੀ
ਹਾਂ। ਜੀ ਜੀ ਜੀ।
ਨਹੀਂ ਨਹੀਂ ਪੁੱਤ ਮੈਨੂੰ
ਫੜਾ
ਇਹ ਨਹੀਂ ਸੀ
ਆਏ ਵੀ ਹੋ ਗਈ ਨਾ।
ਹਾਂਜੀ।
ਫੜਾ।
ਮੇਲ ਮਿਲਾਪ ਕਰਨੇ ਆ।
ਫੜਾ ਦੋ ਰੱਸਾ ਫੜਾ ਦੋ।
ਮੈਂ ਕਿਹਾ ਵੇਖ ਕੇ ਆਈ
ਆ ਜਾਓ ਗਾਂ ਆ ਜਾਓ।
ਆਇਓ ਮਾਤਾ ਜੀ
ਚਲੋ ਪੁੱਤ ਉਧਰ ਮਾਹੌਲ ਵੇਖੀਏ ਮੈਂ ਕਿਹਾ ਆਪਾਂ ਵੀ ਜਾ ਕੇ ਵੇਖੀਏ ਮਾਹੌਲ ਕਿਵੇਂ ਆ।
ਝੋਲੀ ਪਾਓ ਰੱਸਾ। ਜੀ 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 ਜੀ।
ਹਾਂ ਤਾਂ ਹੀ ਆਏ ਪੁੱਤ।
ਇੱਧਰ ਤਾਂ
ਕੋਈ ਨੀ ਪਤਾ ਹੁਣ।
ਇੱਧਰ ਦੀ ਆ ਜਾਓ ਆ ਜਾਓ। ਵਾਹਿਗੁਰੂ ਸਤਨਾਮ।
ਵਾਹ ਇਹ ਕਰੇ ਨਾ ਵਾਧਾ ਕਰੇ ਬਾਵਾ ਬਾਵਾ ਵਾਧਾ ਕਰੇ ਮਾਲਕਾ ਚੜ੍ਹਦੀ ਕਲਾ ਰੱਖੇ
ਵਾਹਿਗੁਰੂ ਕਰੇ ਕਿਰਪਾ। ਕੱਟੀ ਖੋਲ ਲਿਆ। ਆ ਜਾਓ।
ਚੱਲ ਫੜ ਲੈਣਾ ਆਪ ਜੀ।
ਮਾਲਕਾ।
ਚੱਲੀ ਆ ਤੂੰ ਪਰਦੇਸ।
ਪਾਣੀ ਭਾਂ ਨੂੰ ਪਿਆ ਈ ਉਹ ਨਹੀਂ ਇੱਧਰ ਡਰਾਈਵਰ ਨੂੰ।
ਪਿਆ ਪਿਆ। ਕਰਮ ਵਾਲੀ ਆ। ਆ ਜੀ ਸਜਵਾ।